Ludhiana ਸ਼ਹਿਰ ਦੇ ਇੱਕ ਪ੍ਰਸਿੱਧ ਉਦਯੋਗਪਤੀ ਗੁਰਮੀਤ ਸਿੰਘ ਕੁਲਾਰ ਵੱਲੋਂ ਥਾਣਾ ਡਿਵੀਜ਼ਨ ਨੰਬਰ 6 ਦੇ ਵਿੱਚ ਇੱਕ ਸ਼ਖਸ ਦੇ ਖਿਲਾਫ ਉਹਨਾਂ ਨੂੰ ਬਲੈਕਮੇਲ ਅਤੇ ਫਿਰੌਤੀ ਮੰਗਣ ਦਾ ਮਾਮਲਾ ਦਰਜ ਕਰਵਾਇਆ ਗਿਆ, ਜਿਸ ਵਿੱਚ ਪੁਲਿਸ ਵੱਲੋਂ ਆਰੋਪੀ ਨੂੰ ਕਾਬੂ ਕਰ ਲਿੱਤਾ ਗਿਆ। ਗੁਰਮੀਤ ਸਿੰਘ ਕੁਲਾਰ ਵੱਲੋਂ ਜਾਣਕਾਰੀ ਦਿੰਦਿਆਂ ਹੋਇਆਂ ਦੱਸਿਆ ਗਿਆ ਕਿ ਸੈਂਡੀ ਮਠਾਰੂ ਨਾਮਕ ਵਿਅਕਤੀ ਵੱਲੋਂ ਉਹਨਾਂ ਨੂੰ ਪਿਛਲੇ ਕਾਫੀ ਸਮੇਂ ਤੋਂ ਪਰੇਸ਼ਾਨ ਕੀਤਾ ਜਾ ਰਿਹਾ ਸੀ ਅਤੇ ਉਹਨਾਂ ਦੀ ਛਵੀ ਨੂੰ ਵਿਗਾੜਨ ਦੇ ਲਈ ਸੋਸ਼ਲ ਮੀਡੀਆ ਦੇ ਉੱਤੇ ਉਹਨਾਂ ਖਿਲਾਫ ਪੈਸਿਆਂ ਦੇ ਲੈਣ ਦੇਣ ਨੂੰ ਲੈ ਕੇ ਗਲਤ ਪ੍ਰਚਾਰ ਕੀਤਾ ਜਾ ਰਿਹਾ ਸੀ, ਜਿਸ ਵਿੱਚ ਇਹ ਵਿਅਕਤੀ ਸਫਲ ਨਹੀਂ ਹੋ ਸਕਿਆ। ਤਾਂ ਉਸ ਤੋਂ ਬਾਅਦ ਸੈਂਡੀ ਮਠਾਰੂ ਨਾਮਕ ਵਿਅਕਤੀ ਦੇ ਵੱਲੋਂ ਗੁਰਮੀਤ ਸਿੰਘ ਕੁਲਾਰ ਦੇ ਕੋਲੋਂ 5 ਕਰੋੜ ਰੁਪਏ ਦੀ ਫਿਰੌਤੀ ਮੰਗੀ ਗਈ ਅਤੇ ਫਿਰੌਤੀ ਨਾ ਦੇਣ ਤੇ ਇਵਜ਼ ਦੇ ਵਿੱਚ ਉਹਨਾਂ ਨੂੰ ਬਦਨਾਮ ਕਰਨ ਦੇ ਲਈ ਸਾਜ਼ਿਸ਼ ਕੀਤੀ ਗਈ। ਗੁਰਮੀਤ ਸਿੰਘ ਕੁਲਾਰ ਵੱਲੋਂ ਪੁਲਿਸ ਪ੍ਰਸ਼ਾਸਨ ਨੂੰ ਇਸ ਵਿਅਕਤੀ ਉੱਤੇ ਸਖਤ ਕਾਰਵਾਈ ਕਰਨ ਦੀ ਅਪੀਲ ਕੀਤੀ ਗਈ ਹੈ।
ਜਿਹੜੇ ਲੋਕਾਂ ਦਾ ਇਹ ਨਾਮ ਲੈ ਰਿਹਾ ਵਾ ਵਿੱਚ ਵੀਡੀਓ ਦੇ, ਤੁਸੀਂ ਉਹ ਜਾਣਦੇ ਹੋ ਜਿਨ੍ਹਾਂ ਦਾ ਇਹ ਨਾਮ ਲੈ ਰਿਹਾ ਕਿ ਰਾਮਗੜ੍ਹੀਆ ਬ੍ਰਦਰਹੁੱਡ ਮਹਾਸਭਾ ਦੇ ਕੋਲ ਮੈਂ ਦਰਖਾਸਤ ਲਾਈ ਹੈ, ਤੇ ਤੁਸੀਂ ਉਹ ਵੀਡੀਓ ਪੂਰੀ ਸੁਣ ਲਓ ਕਿ ਕਿਹੜੇ ਲੋਕ ਇਹਦੇ ਵਿੱਚ ਇਨਵੋਲਵ ਨੇ। ਔਰ ਸਿਰਸੇ ਵਾਲੇ ਜਿਹੜੇ 1 ਕਰੋੜ ਦਾ ਕਾਂਡ ਔਰ ਜਿਹੜਾ ਬਲਾਤਕਾਰੀ ਜਿਹੜਾ ਇਹ ਰੇਪਿਸਟ ਆ, ਉਸ ਕਾਂਡ ਦੇ ਵਿੱਚ ਆਲਰੇਡੀ ਇਹਦੇ ਤੇ ਇਹ ਹੈਬਿਚੁਅਲ ਕ੍ਰਿਮੀਨਲ ਆਦਮੀ ਆ, ਜਿਹੜਾ ਕਿ ਸਾਡੇ ਸਮਾਜ ਦੇ ਵਿੱਚ ਇਹ ਗਲਤ ਅਨਸਰ ਜਿਹੜਾ ਵਾ ਨਾ, ਇਹ ਵਲਗਰ ਲੈਂਗੁਏਜ ਯੂਜ਼ ਕਰ ਰਿਹਾ ਵਾ ਸਿਰਫ ਡੀਫੇਮ ਕਰਨ ਵਾਸਤੇ। ਭਾਵੇਂ ਕਿ ਇਹਦੇ ਪਿੱਛੇ ਤਾਕਤਾਂ ਨੇ, ਪਰ ਇਹ ਵਿਅਕਤੀ ਬਹੁਤ ਗਲਤ ਆ। ਦੇਖੋ ਜਿਨ੍ਹਾਂ ਦੀਆਂ ਹਾਂ, ਇਹਨੂੰ ਤਾਂ ਮਤਲਬ ਸਾਡੀ ਰਾਮਗੜ੍ਹੀਆ ਫਾਊਂਡੇਸ਼ਨ ਦੇ ਵਿੱਚੋਂ ਵੀ ਬਾਹਰ ਕੱਢ ਦਿੱਤਾ ਸੀਗਾ।
ਬਰਾਦਰੀ ਚੋਂ ਕੱਢਤਾ ਸੀ ਉਸਨੂੰ?
ਇਹਨੂੰ ਕੱਢ ਦਿੱਤਾ ਗਿਆ ਸੀਗਾ ਕਿ ਜੋ ਇਹਨੇ ਇੱਕ ਪਰਿਵਾਰ ਦੇ ਨਾਲ ਘਿਨਾਉਣੀ ਹਰਕਤ ਕੀਤੀ ਆ, ਉਹ ਵੀ ਫੇਸਬੁੱਕ ਦੇ ਉੱਤੇ ਆ, ਤੁਸੀਂ ਦੇਖ ਸਕਦੇ ਹੋ ਸਾਰੇ ਦੋਸਤ। ਉਹ ਇਹਨੇ ਵੀਡੀਓ ਪਾਈਆਂ, ਉਹ ਪਰਿਵਾਰ ਦੇ ਨਾਲ ਦੋ ਪਰਿਵਾਰ ਉਜਾੜਤੇ ਇਹਨੇ, ਇਸ ਵਿਅਕਤੀ ਨੇ।
ਬਲੈਕਮੇਲਿੰਗ।
ਬਲੈਕਮੇਲਿੰਗ ਕਰਕੇ।
ਕਾਰੋਬਾਰ ਕੀ ਕਰਦਾ ਜੀ ਇਹ?
ਇਹਦਾ ਕੰਮ ਸਿਰਫ ਬਲੈਕਮੇਲ ਕਰਨਾ। ਆਪਣੇ ਆਪ ਨੂੰ ਪੱਤਰਕਾਰ ਕਹਿੰਦਾ ਵਾ, ਆਪਣੇ ਆਪ ਨੂੰ ਪੱਤਰਕਾਰ ਕਹਿੰਦਾ ਵਾ ਔਰ ਕਹਿੰਦਾ ਮੈਂ ਪਤਾ ਨਹੀਂ ਰਾਮਗੜ੍ਹੀਆ ਪਰਿਵਾਰ ਦਾ ਮੁਖੀ ਹਾਂ, ਪੰਜਾਬ ਦਾ ਨਹੀਂ ਦੇਸ਼ ਦਾ, ਦੇਸ਼ ਦਾ ਵੀ ਨਹੀਂ ਦੁਨੀਆ ਦਾ ਮੈਂ ਮੁਖੀ ਹਾਂ ਪਰ ਰਾਮਗੜ੍ਹੀਆ। ਪਰ ਇਹਨੂੰ ਅੱਜ ਕੱਲ੍ਹ ਪਰਿਵਾਰਾਂ ਵਾਲੇ ਇਹਨੂੰ ਮੂੰਹ ਨਹੀਂ ਲਾਉਂਦੇ ਹੈਗੇ। ਜੋ ਹਾਲਤ ਆ, ਮੈਂ ਤੁਹਾਨੂੰ ਕਲੀਅਰ ਕੱਟ ਦੱਸਤਾ ਕਿ ਜਿਹੜਾ ਫਿਰੌਤੀਆਂ ਮੰਗ ਰਿਹਾ ਵਾ ਔਰ ਜੋ ਕੁਛ ਇਹ ਕਰ ਰਿਹਾ ਵਾ, ਇਹਨੂੰ ਜ਼ਰੂਰ ਇਹਦੀ ਸਜ਼ਾ ਮਿਲੇਗੀ। ਮੈਂ ਤਾਂ ਬਸ ਇੱਕੋ ਹੀ ਰਿਕੁਐਸਟ ਕਰਦਾ ਵਾ ਪੁਲਿਸ ਤੋਂ ਵੀ ਸਭ ਤੋਂ ਪਹਿਲਾਂ ਕੁਲਦੀਪ ਸਿੰਘ ਬਿਰਦੀ ਨਾਮ ਦਾ ਵਿਅਕਤੀ ਜ਼ਰੂਰ ਨਿਕਲਣਾ ਚਾਹੀਦਾ ਵਾ। ਉਹ ਇੱਕ ਬੋਗਸ ਵਿਅਕਤੀ ਹਰ ਜਗ੍ਹਾ ਮੇਰੀ ਪੋਸਟ ਪਾ ਕੇ ਇਹ ਉਹਨਾਂ ਨਾਲ ਫਿਰ ਫੋਨ ਤੇ ਗੱਲ ਕਰਦਾ ਵਾ, ਫਿਰ ਉਹਨਾਂ ਨੂੰ ਕਹਿੰਦਾ ਵਾ ਤੁਸੀਂ ਇਹਦੇ ਬਾਰੇ ਗੱਲ ਕਰੋ, ਫਿਰ ਉਹ ਪੋਸਟ ਨੂੰ ਇਹ ਪਾਉਂਦਾ ਵਾ। ਸੋ ਮੈਂ ਇਹ ਗੱਲ ਕਰਦਾ ਕਿ ਇਹ ਸਮਾਜ ਦੇ ਲਈ ਇੱਕ ਬਹੁਤ ਵੱਡਾ ਸਰਾਪ ਆ ਇਹੋ ਜਿਹੇ ਵਿਅਕਤੀਆਂ ਦਾ ਹੋਣਾ, ਜਿਹੜੇ ਸਾਡੇ ਸਮਾਜ ਦੇ ਵਿੱਚ ਸਾਡੇ ਸਮਾਜ ਦੇ ਵਿਅਕਤੀਆਂ ਨੂੰ ਬਦਨਾਮ ਕਰਨ ਤੇ ਲੱਗੇ ਹੋਏ ਆ। ਸੋ ਮੇਰੀ ਇੱਕੋ ਹੀ ਪੁਲਿਸ ਨੂੰ ਬੇਨਤੀ ਆ ਕਿ ਇਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਕੇ ਇਹਨੂੰ।